Satnam Shri Waheguru JIO. ਰਾਗ ਕਾਨੜਾ ਚੌਪਦੀ ਮਹੱਲਾ ਚੌਥਾ ਘਰ ਪਹਿਲਾ। ਮੇਰਾ ਮਨ ਸਾਧ ਜਨਾ ਮਿਲ ਹਰਿਆ। ਹਉ ਬਲ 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 ਸਾਧ ਜਨਾ ਕੋ ਮਿਲ ਸੰਗਤ ਪਾਰ ਉਤਰਿਆ। ਰਹਾਉ। ਹਰ ਹਰ ਕਿਰਪਾ ਕਰੋ ਪ੍ਰਭ ਆਪਣੀ, ਹਮ ਸਾਧ ਜਨਾ ਪਗ ਪਰਿਆ। ਧੰਨ ਧੰਨ ਸਾਧ ਜਿਨ ਹਰ ਪ੍ਰਭ ਜਾਣਿਆ, ਮਿਲ ਸਾਧੂ ਪਤਿਤ ਉਧਰਿਆ। ਮਨੁਆ ਚਲੈ ਚਲੈ ਬਹੁ ਬਹੁ ਬਿਧ, ਮਿਲ ਸਾਧੂ ਬਸਗਤ ਕਰਿਆ। ਜਿਉ ਜਲ ਤੰਤ ਪਸਾਰਿਓ ਬਦਖ, ਗ੍ਰਸ ਮੀਨਾ ਬਸਗਤ ਕਰਿਆ। ਹਰ ਕੇ ਸੰਤ ਸੰਤ ਫਲ ਨੀਕੇ, ਮਿਲ ਸੰਤ ਜਨਾ ਮਲ ਲਹੀਆ। ਹਉਮੈ ਦੁਰਤ ਗਿਆ ਸਭ ਨੀਕਰ, ਜਿਉ ਸਾਬਣ ਕਾਪਰ ਕਰੀਆ। ਮਸਤਕ ਲਲਾਟ ਲਿਖਿਆ ਧੁਰ ਠਾਕੁਰ, ਗੁਰ ਸਤਿਗੁਰ ਚਰਨ ਉਰ ਧਰਿਆ। ਸਭ ਦਾਲਦ ਦੂਖ ਭੰਜ ਪ੍ਰਭ ਪਾਇਆ, ਜਨ ਨਾਨਕ ਨਾਮ ਉਧਰਿਆ। ਸਭ ਦਾਲਦ ਦੂਖ ਭੰਜ ਪ੍ਰਭ ਪਾਇਆ, ਜਨ ਨਾਨਕ ਨਾਮ ਉਧਰਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਾਨੜੇ ਰਾਗ ਵਿੱਚ ਕਿਰਪਾ ਕਰਦੇ ਹਨ। ਰਾਗ ਕਾਨੜਾ ਚੌਪਦੇ ਮਹੱਲਾ ਚੌਥਾ ਘਰ ਪਹਿਲਾ। ਕਾਨੜਾ ਰਾਗ ਆ, ਚਾਰ ਪਦਾਂ ਦਾ ਸ਼ਬਦ। ਚੌਥੇ ਪਾਤਸ਼ਾਹ ਪਹਿਲੇ ਘਰ ਵਿੱਚ ਕਿਰਪਾ ਕਰਦੇ ਹਨ। ਮੇਰਾ ਮਨ ਸਾਧ ਜਨਾ ਮਿਲ ਹਰਿਆ। ਮੇਰਾ ਜਿਹੜਾ ਮਨ ਸੀ, ਸਾਧੂ ਜਨਾਂ ਦੀ ਸੰਗਤ ਕਰਕੇ ਹਰਿਆ, ਮੈਨੇ ਸ਼ੁਭ ਗੁਣਾਂ ਦੁਆਰਾ ਪ੍ਰਫੁੱਲਤ ਹੋ ਗਿਆ ਹੈ। ਕਿਉਂਕਿ ਜਿੰਨਾ ਚਿਰ ਸੰਗਤ ਨਾ ਕਰੀਏ, ਮਨ ਦੇ ਵਿੱਚ ਕਈ ਔਗਣ ਹੁੰਦੇ ਆ, ਜਾਂ ਮਨ ਜਿਹੜਾ ਨਿਸ਼ਰਧਕ ਜਿਹਾ ਹੋ ਜਾਂਦਾ, ਨਾਸਤਕ ਹੋ ਜਾਂਦਾ। ਤੇ ਜਦੋਂ ਫਿਰ ਸੰਗਤ ਕਰੀਏ, ਸੰਗਤ ਨਾਲ ਫਿਰ ਮਨ ਦੇ ਵਿੱਚ ਸ਼ਰਧਾ, ਭਗਤੀ, ਨਿਮਰਤਾ ਆਦਿ ਗੁਣ ਪੈਦਾ ਹੋ ਜਾਂਦੇ ਆ ਤੇ ਸ਼ੁਭ ਗੁਣਾਂ ਦਾ ਨਿਵਾਸ ਹੋਣਾ ਸ਼ੁਰੂ ਹੋ ਜਾਂਦਾ। ਤੇ ਉਹਨਾਂ ਗੁਰਮੁਖ ਜਨਾਂ ਦੀ ਸੰਗਤ ਕਰਕੇ ਮਨ ਜਿਹੜਾ ਸੀ ਹਰਿਆ, ਹਰਾ ਭਰਾ ਹੋ ਗਿਆ, ਪ੍ਰਫੁੱਲਤ ਹੋ ਗਿਆ। ਆਸਤਕ ਭਾਵਨਾ ਜਿਹੜੀ ਸੀ, ਸ਼ਰਧਾ ਵਾਲੀ ਭਾਵਨਾ ਪੈਦਾ ਹੋ ਗਈ।
ਹਉ ਬਲ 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 ਸਾਧ ਜਨਾਂ ਕੋ ਮਿਲ ਸੰਗਤ ਪਾਰ ਉਤਰਿਆ। ਅਸੀਂ ਕਹਿੰਦੇ ਬਲਿਹਾਰ ਜਾਂਦੇ ਹਾਂ, ਬਲਿਹਾਰ ਜਾਂਦੇ ਹਾਂ ਉਹਨਾਂ ਮਹਾਤਮਾ ਜਨਾਂ ਕੋ ਮਿਲ ਸੰਗਤ ਪਾਰ ਉਤਰਿਆ, ਜਿਨ੍ਹਾਂ ਦੀ ਸੰਗਤ ਕਰਕੇ ਪਾਰ ਉਤਾਰਾ ਹੋਇਆ। ਨਹੀਂ ਤਾਂ ਬਹੁਤ ਦੁਨੀਆ ਜਿਹੜੀ ਆ ਉਹ ਸੰਸਾਰ ਸਾਗਰ ਦੇ ਵਿੱਚ ਡੁੱਬ ਰਹੀ ਹੈ। ਕਿਉਂ ਪਰਮਾਤਮਾ ਨੇ ਜੁਦੇ ਜੁਦੇ ਪ੍ਰਬੰਧ ਕੀਤੇ ਹੋਏ ਆ। ਜਿਸ ਤਰ੍ਹਾਂ ਇੱਕ ਰਾਜ ਸੱਤਾ ਚਲਾਉਣ ਲਈ ਕਈ ਮਹਿਕਮੇ ਹੈਗੇ ਆ, ਇਸ ਤਰ੍ਹਾਂ ਪਰਮੇਸ਼ਰ ਨੇ ਵੀ ਸੇਵਾ ਲਾਈਆਂ ਹੋਈਆਂ ਗੁਰਮੁਖ ਜਨਾਂ ਦੀਆਂ। ਕੋਈ ਕਾਰ ਸੇਵਾ ਕਰਾ ਰਹੇ ਹੈ, ਕੋਈ ਵਿਦਿਆ ਵਿਚਾਰ ਕਰ ਰਹੇ ਹੈ, ਕੋਈ ਭਜਨ ਆਨੰਦੀ ਹੈ, ਆਪਣੇ ਆਨੰਦ ਸਰੂਪ 'ਚ ਰਹਿੰਦੇ ਆ, ਕੋਈ ਦੁਖੀਆਂ ਦੇ ਦੁੱਖ ਨਿਵਰਤਨ ਕਰਨ ਦਾ ਸਾਧਨ ਕਰਦੇ ਆ। ਜਿੱਥੇ ਜਿੱਥੇ ਕਿਸੇ ਦੀ ਸੇਵਾ ਲਾਈ ਹੈ। ਤੇ ਸੰਗਤਾਂ ਸੰਤ ਬਾਬਾ ਅਜੀਤ ਸਿੰਘ ਨਥਲਪੁਰ ਵਾਲੇ ਉਹਨਾਂ ਦੀ ਬਰਸੀ ਮਨਾ ਰਹੀਆਂ, ਕਿਉਂਕਿ ਆਪ ਜੀ ਘਰੇ ਰਹੇ ਆ, ਖੇਤੀਬਾੜੀ ਵੀ ਕਰਦੇ ਰਹੇ ਆ ਤੇ ਦਰਗਾਹੋਂ ਹੀ ਬਖਸ਼ਿਸ਼ ਸੀ। ਔਰ ਜੇ ਗੁਰਬਾਣੀ ਦੀ ਕਸੌਟੀ 'ਤੇ ਦੇਖੀਏ ਤੇ ਉਹਦੇ ਅਨੁਸਾਰ ਉਹ ਪੂਰੇ ਉਤਰਦੇ ਆ। ਬਿਕਰਮੀ 1939 ਵਿੱਚ ਜ਼ਿਲ੍ਹਾ ਰੋਪੜ ਦੇ ਪਿੰਡ ਨਥਲਪੁਰ ਦੇ ਵਿੱਚ ਉਹਨਾਂ ਦਾ ਜਨਮ, ਪਿਤਾ ਸਰਦਾਰ ਭਗਵਾਨ ਸਿੰਘ, ਮਾਤਾ ਅਤਰ ਕੌਰ ਦੇ ਗ੍ਰਹਿ ਹੋਇਆ। ਉਹਨਾਂ ਦੇ ਪਿਤਾ ਜੀ ਵੀ ਬੜੇ ਉੱਚੇ ਸੁੱਚੇ ਜੀਵਨ ਵਾਲੇ ਸੀਗੇ ਤੇ ਉਹਨਾਂ ਨੂੰ ਮਹਾਤਮਾ ਜੀ ਕਹਿ ਕੇ ਬੁਲਾਉਂਦੇ ਸੀਗੇ। ਤੇ ਘਰੋਂ ਹੀ ਉਹਨਾਂ ਨੂੰ ਗੁਰਮਤਿ ਗੁਰਸਿੱਖੀ ਦੀ ਗੁੜ੍ਹਤੀ ਮਿਲੀ ਔਰ ਬਚਪਨ ਤੋਂ ਹੀ ਫਿਰ ਉਹ ਭਜਨ ਬਾਣੀ ਲੱਗ ਪਏ ਤੇ ਸੰਗਤਾਂ ਨੂੰ ਵੀ ਹਮੇਸ਼ਾ ਮਹਾਰਾਜ ਦੇ ਲੜ ਲਾਉਂਦੇ ਸੀ, ਅੰਮ੍ਰਿਤ ਛਕਣ ਦਾ ਉਪਦੇਸ਼ ਦਿੰਦੇ ਸੀ ਤੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹਨ ਦਾ, ਨਿਤਨੇਮ ਦਾ ਜ਼ਿਆਦਾ ਉਪਦੇਸ਼ ਦਿੰਦੇ ਸੀ। ਫਿਰ ਸਾਦਾ ਭੋਜਨ, ਸਾਦੇ ਬਸਤਰ ਪਹਿਨਣੇ, ਇਹ ਉਹਨਾਂ ਦਾ ਜ਼ਿਆਦਾ ਉਪਦੇਸ਼ ਹੁੰਦਾ ਸੀ। ਤੇ ਆਪ ਨੇ ਸਾਰੀ ਜ਼ਿੰਦਗੀ ਕੋਈ ਦਵਾਈ ਨਹੀਂ ਖਾਧੀ, ਨਾ ਕੋਈ ਮਸਾਲੇ ਵਾਲੀ ਚੀਜ਼, ਚਾਹ ਆਦਿਕ ਵੀ ਨਹੀਂ, ਤੇ ਸਾਦਾ ਹੀ ਭੋਜਨ ਖਾਂਦੇ ਸੀ, ਨਾ ਕੋਈ ਅੰਗਰੇਜ਼ੀ ਦਵਾਈ ਵਰਤੀ। ਧਰਮ ਦੀ ਕਿਰਤ ਨੂੰ ਮਹਾਨਤਾ ਦਿੰਦੇ ਸੀ। ਜੋ ਮਹਾਰਾਜ ਦਾ ਸਿਧਾਂਤ ਹੈ, ਕਿਰਤ ਕਰਨੀ, ਨਾਮ ਜਪਣਾ, ਵੰਡ ਛਕਣਾ।
ਔਰ ਕਦੀ ਕਿਸੇ ਨਾਲ ਝਗੜਾ ਨਹੀਂ, ਵੈਰ ਵਿਰੋਧ ਨਹੀਂ, ਨਿਰਵੈਰ ਨਿਮਰਤਾ ਵਿਸ਼ੇਸ਼ ਗੁਣ ਸੀ। ਤੇ ਦੁਖੀਆਂ ਦਾ ਦੁੱਖ ਦੂਰ ਕਰਨ ਵਾਸਤੇ ਹਮੇਸ਼ਾ ਹੀ ਨਾਮ ਬਾਣੀ ਦਾ ਉਪਦੇਸ਼ ਦਿੰਦੇ, ਬਚਨ ਸਿੱਧੀ ਸੀ। ਤੇ ਉਹਨਾਂ ਦੇ ਮਹਾਨ ਜੀਵਨ ਤੋਂ ਪ੍ਰਭਾਵਿਤ ਹੋ ਕੇ ਸੰਤ ਗਿਆਨੀ ਗੁਰਬਚਨ ਸਿੰਘ ਭਿੰਡਰਾਂ ਵਾਲੇ ਵੀ ਤੇ ਸੰਤ ਜਰਨੈਲ ਸਿੰਘ ਜੀ ਵੀ ਉਹਨਾਂ ਦੇ ਦਰਸ਼ਨ ਕਰਨ ਆਉਂਦੇ ਰਹੇ। ਔਰ ਬਾਬਾ ਜਵਾਲਾ ਸਿੰਘ Harkhowal ਵਾਲੇ, ਸੰਤ ਪਿਆਰਾ ਸਿੰਘ ਝਾੜ ਵਾਲੇ, ਸੰਤ ਗੁਰਦੇਵ ਸਿੰਘ ਬੱਲੋ ਮਾਜਰੇ, ਸੰਤ ਅਜੀਤ ਸਿੰਘ ਹੰਸਾਲੀ ਵਾਲੇ, ਇਹ ਸਾਰੇ ਮਹਾਂਪੁਰਸ਼ ਉਹਨਾਂ ਕੋਲ ਆਉਂਦੇ ਜਾਂਦੇ ਸੀ। ਦੇਸ਼ 'ਚ ਆਜ਼ਾਦੀ ਦਾ ਵੀ ਬੜਾ ਪਿਆਰ ਸੀ। ਜੈਤੋਂ ਦਾ ਜਦੋਂ ਮੋਰਚਾ ਲੱਗਾ, ਉਹਦੇ 'ਚ ਵੀ ਆਪ ਜੀ ਗ੍ਰਿਫਤਾਰ ਹੋ ਕੇ ਗਏ ਸੀ। ਉੱਥੇ ਵੀ ਨਾਮ ਜਪਦੇ ਜਪਾਉਂਦੇ ਰਹੇ ਤੇ ਸਾਰੀ ਜ਼ਿੰਦਗੀ ਉਹਨਾਂ ਨੇ ਬੇਅੰਤ ਸੰਗਤ ਦੀ ਸੇਵਾ ਕੀਤੀ, ਬੇਅੰਤ ਧਰਮ ਸਥਾਨਾਂ ਦੀ ਸੇਵਾ ਕੀਤੀ ਕਰਾਈ। ਔਰ ਫਿਰ ਭਾਦੋਂ ਆਪਣੇ 9 ਭਾਦੋਂ 1979 ਈਸਵੀ ਨੂੰ ਪਿੰਡ ਨਸਲਪੁਰ 'ਚ ਹੀ ਤੇ ਸੱਚਖੰਡ ਚਲੇ ਗਏ। ਤੇ ਉਹਨਾਂ ਦੇ ਭਤੀਜੀ ਸੀ ਬੀਬੀ ਸੁਰਜੀਤ ਕੌਰ, ਤੇ ਸੰਗਤਾਂ ਨੇ ਫਿਰ ਉਹਨਾਂ ਨੂੰ ਸੇਵਾ ਦਿੱਤੀ ਹੈ। ਬਾਅਦ ਵਿੱਚ ਹੀ ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਗੁਰਦੁਆਰਾ ਬਣਾਇਆ। ਆਪ ਤਾਂ ਘਰੇ ਰਹੇ ਆ, ਜਿੱਥੇ ਬੈਲ ਬੰਨ੍ਹੇ ਹੁੰਦੇ ਸੀ ਉੱਥੇ ਉਹਨਾਂ ਦਾ ਆਸਣ ਹੁੰਦਾ ਸੀ। ਤੇ ਸੰਗਤਾਂ ਜਿਹੜੀਆਂ 9 ਭਾਦੋਂ ਨੂੰ ਉਹਨਾਂ ਦੀ ਬਰਸੀ ਮਨਾਉਂਦੀਆਂ। ਤੇ ਸੰਗਤਾਂ ਦੇ ਅੰਦਰ ਬੜੀ ਸ਼ਰਧਾ ਭਾਵਨਾ ਹੈਗੀ ਆ। ਸੋ ਤੇ ਉਹਨਾਂ ਦਾ ਜਿਹੜਾ ਜੀਵਨ ਹੈ, ਗੁਰਬਾਣੀ ਦੀ ਕਸੌਟੀ ਤੇ ਪੂਰਾ ਉਤਰਦਾ ਤੇ ਬਚਨ ਸਿੱਧੀ ਬਹੁਤ ਸੀ। ਇਸ ਕਰਕੇ ਕਹਿੰਦੇ ਆ, ਐਸੇ ਸੰਤ ਜਨ ਮਿਲ ਜਾਣ ਤੇ ਪਾਰ ਉਤਾਰਾ ਹੋ ਜਾਂਦਾ ਹੈ। ਰਹਾਉ। ਹਰ ਹਰ ਕਿਰਪਾ ਕਰੋ ਪ੍ਰਭ ਆਪਣੇ ਹਮ ਸਾਧ ਜਨਾਂ ਪਗ ਪਰਿਆ। ਵਿਸ਼ਰਾਮ ਦੇ ਕਹਿੰਦੇ, ਹਰੀ ਹਰ ਪਰਮੇਸ਼ਰ ਆਪਣੀ ਕਿਰਪਾ ਕਰ ਦਿਓ ਤੇ ਅਸੀਂ ਸਾਧੂ ਜਨਾਂ ਦੇ ਪਗ ਪਰਿਆ ਚਰਨੀਂ ਪੈ ਜਾਈਏ। ਭਾਵ ਸੰਗਤ ਕਰਕੇ ਸ਼ੁਭ ਉਪਦੇਸ਼ ਲੈ ਕੇ ਆਪਣਾ ਜੀਵਨ ਸਫਲ ਕਰ ਲਈਏ। ਧੰਨ ਧੰਨ ਸਾਧ ਜਨ ਹਰ ਪ੍ਰਭ ਜਾਣਿਆ। ਉਹ ਸਾਧੂ ਜਨ ਧੰਨਤਾ ਯੋਗ ਹਨ, ਧੰਨਤਾ ਯੋਗ ਹੈ ਜਿਨੀ ਕਮਾਈ ਕਰਕੇ ਪਰਮੇਸ਼ਰ ਨੂੰ ਜਾਣਿਆ। ਮਿਲ ਸਾਧੂ ਪਤਿਤ ਉਧਰਿਆ। ਸਾਧੂਆਂ ਦੀ ਸੰਗਤ ਕਰਕੇ ਪਾਪੀ ਜਿਹੜੇ ਉਹਨਾਂ ਦਾ ਵੀ ਉਧਾਰ ਹੋ ਜਾਂਦਾ ਹੈ।
ਕਿਉਂਕਿ ਕੁਸੰਗਤ ਹੀ ਬੰਦੇ ਨੂੰ ਡੋਬਦੀ ਹੈ, ਸੰਗਤ ਤਾਰਦੀ ਹੈ। ਤੇ ਜਦੋਂ ਫਿਰ ਸਾਧੂਆਂ ਦੀ ਸੰਗਤ ਕਰਨ ਲੱਗ ਪਏ ਤੇ ਕੁਦਰਤੀ ਫਿਰ ਬੁਰਾਈ ਛੱਡ ਜਾਂਦਾ, ਚੰਗੇ ਪਾਸੇ ਨਾਮ ਬਾਣੀ ਵੱਲ ਲੱਗ ਜਾਂਦਾ ਹੈ। ਇਸ ਕਰਕੇ ਉਧਾਰ ਹੋ ਜਾਂਦਾ ਹੈ। ਮਨੁਆ ਚੱਲੈ ਚੱਲੈ ਬਹੁ ਬਿਧ ਮਿਲ ਸਾਧੂ ਬਸਗਤ ਕਰਿਆ। ਇਹ ਮਨ ਦਾ ਸੁਭਾਅ ਆ, ਹਰ ਵੇਲੇ ਚਲਾਏਮਾਨ ਰਹਿੰਦਾ, ਟਿਕਦਾ ਨਹੀਂ ਹੈ। ਜਿਵੇਂ ਕੱਛੂ ਦੀ ਸਿਰੀ ਹੈ, ਪਿੱਪਲ ਦਾ ਪੱਤਾ ਆ, ਮੰਦਰ ਦੀ ਝੰਡੀ ਦਾ ਫਰਰਾ ਹਿੱਲਦਾ ਰਹਿੰਦਾ, ਬਿਜਲੀ ਇੱਕ ਜਗ੍ਹਾ ਟਿਕਦੀ ਨਹੀਂ, ਤੇ ਹਾਥੀ ਵਾਂਗੂ ਮਤਵਾਲਾ ਹੈ ਔਰ ਬਾਂਦਰ ਵਾਂਗੂ ਟਿਕਦਾ ਨਹੀਂ, ਇੱਧਰ ਉੱਧਰ ਘੁੰਮੀ ਜਾਂਦਾ ਹੈ। ਇਸੇ ਤਰ੍ਹਾਂ ਹੀ ਇਹ ਮਨ ਦਾ ਸੁਭਾਅ ਜਿਹੜਾ ਬੜਾ ਚੰਚਲ ਹੈ, ਦਸਾਂ ਦਿਸ਼ਾਂ ਵਿੱਚ ਦੌੜਦਾ ਰਹਿੰਦਾ, ਸੁਪਨੇ 'ਚ ਵੀ ਨਹੀਂ ਟਿਕਦਾ, ਕਦੀ ਕਿਸੇ ਪਾਸੇ, ਕਦੀ ਕਿਸੇ ਪਾਸੇ। ਕਹਿੰਦੇ ਮਨੁਆ ਚੱਲੈ ਚੱਲੈ ਬਹੁ ਬਿਧ, ਬਹੁਤ ਵਿਧੀਆਂ ਨਾਲ ਕਦੀ ਕਿਸੇ ਪਾਸੇ ਚਲੇ ਜਾਂਦਾ, ਕਿਸੇ ਪਾਸੇ। ਇਹਦਾ ਰੰਗ ਰੂਪ ਆਕਾਰ ਤਾਂ ਕੋਈ ਹੈ ਨਹੀਂ। ਜੇ ਪਾਣੀ ਦਾ ਰੰਗ ਵੀ ਨਹੀਂ, ਰੂਪ ਵੀ ਨਹੀਂ, ਆਕਾਰ ਵੀ ਨਹੀਂ। ਜਿਹੋ ਜਿਹਾ ਬਰਤਨ 'ਚ ਪਾ ਦਿਓ, ਉਹੋ ਜਿਹਾ ਰੂਪ ਬਣ ਜਾਂਦਾ, ਜਿਹੋ ਜਿਹਾ ਰੰਗ ਪਾ ਦਿਓ, ਉਹੋ ਜਿਹਾ ਬਣ ਜਾਂਦਾ। ਇਸ ਤਰ੍ਹਾਂ ਮਨ ਜਿਹੜਾ ਹੈ, ਇਹਦਾ ਵੀ ਜਿਹੋ ਜਿਹੀ ਸੰਗਤ 'ਚ ਬਹਿੰਦਾ ਉੱਠਦਾ, ਉਹੋ ਜਿਹਾ ਸੁਭਾਅ ਬਣ ਜਾਂਦਾ। ਇਸ ਵਾਸਤੇ ਸਿਆਣੇ ਪੁਰਸ਼ ਕਹਿੰਦੇ ਆ ਵੀ ਦੁਰਜਨਾਂ ਦੀ ਸੰਗਤ ਨਾ, ਸ੍ਰੇਸ਼ਟ ਪੁਰਸ਼ਾਂ ਦੀ ਸੰਗਤ ਕਰੋ। ਮਨੁਆ ਚੱਲੈ ਚੱਲੈ ਬਹੁ ਬਿਧ, ਬਹੁ ਬਹੁ ਬਿਧ, ਬਹੁਤ ਬਹੁਤ ਵਿਧੀਆਂ, ਕਦੀ ਕਿਸੇ ਪਾਸੇ, ਕਦੀ ਕਿਸੇ ਪਾਸੇ ਚੱਲਿਆ ਰਹਿੰਦਾ। ਮਿਲ ਸਾਧੂ ਬਸਗਤ ਕਰਿਆ। ਜਦੋਂ ਸਾਧੂ ਜਨਾਂ ਨੂੰ ਮਿਲੋਗੇ, ਫਿਰ ਉਹ ਜੁਗਤੀ ਦੱਸਦੇ ਆ, ਉਹਦੇ ਅਨੁਸਾਰ ਜਦੋਂ ਫਿਰ ਸੇਵਾ ਸਿਮਰਨ ਕੀਤਾ ਜਾਏ, ਫਿਰ ਬਸਗਤ ਕਰਿਆ, ਫਿਰ ਇਹ ਬਸ ਵਿੱਚ ਹੋ ਜਾਂਦਾ ਹੈ, ਬਸ ਕਰ ਲਈਦਾ ਹੈ। ਜਿਉ ਜਲ ਤੰਤ ਪਸਾਰਿਓ ਬਦਕ, ਜਿਵੇਂ ਪਾਣੀ ਦੇ ਵਿੱਚ ਬਦਕ ਜਿਹੜਾ ਸ਼ਿਕਾਰੀ ਹੈ, ਤੰਤ ਜਿਹੜਾ ਧਾਗੇ ਨੂੰ ਕੁੰਡੀ ਲਾ ਕੇ ਪਸਾਰਿਓ, ਫੈਲਾ ਦਿੰਦਾ ਨਾ, ਛੱਡ ਦਿੰਦਾ। ਤੇ ਜਿਹੜੇ ਇਹ ਮੱਛੀ ਹੈ, ਉਹ ਮੂੰਹ ਦੇ ਸਵਾਦ ਲਈ ਆ ਜਾਂਦੀ ਹੈ। ਹਾਂਜੀ, ਬਸ ਮੀਨਾ ਬਸਗਤ ਕਰਿਆ। ਫਿਰ ਮੀਨ ਜਿਹੜਾ ਮੱਛ ਆ, ਉਹਨੂੰ ਗਰਸ ਪਕੜ ਕੇ ਬਸਗਤ ਕਰਿਆ। ਬਸਗਤ ਕਰਿਆ ਉਹਨੇ, ਉਹਨੂੰ ਬਸ ਕਰਕੇ, ਕਾਬੂ ਕਰਕੇ ਲੈ ਜਾਂਦਾ ਹੈ।
ਇਸ ਤਰ੍ਹਾਂ ਜਿਹੜਾ ਮਨ ਆ, ਇਹ ਵੀ ਪ੍ਰੇਮ ਦੇ ਨਾਲ, ਸ਼ਰਧਾ ਦੇ ਨਾਲ ਕਾਬੂ ਦੇ ਵਿੱਚ ਆਉਂਦਾ ਹੈ। ਹਰ ਕੇ ਸੰਤ ਸੰਤ ਭਲ ਨੀਕੇ, ਮਿਲ ਸੰਤ ਜਨਾ ਮਲ ਲਹੀਐ। ਹਰੀ ਦੇ ਸੰਤ ਜਿਹੜੇ ਸੰਤ, ਹਾਂਜੀ, ਭਲੇ ਆ, ਨੀਕੇ, ਚੰਗੇ ਆ, ਮਿਲ ਸੰਤ ਜਨਾ ਮਲ ਲਹੀਐ। ਉਹਨਾਂ ਮਹਾਤਮਾ ਨਾਲ ਮਿਲ ਕੇ ਜਿਹੜੀ ਪਾਪਾਂ ਦੀ ਮੈਲ ਆ, ਉਹ ਲਹਿ ਜਾਂਦੀ ਹੈ। ਕਿਉਂਕਿ ਜਿਵੇਂ ਸਾਬਣ ਪਾਣੀ ਨਾਲ ਕੱਪੜੇ ਦੀ ਮੈਲ ਲਹਿੰਦੀ ਹੈ, ਤੇ ਜਦੋਂ ਉਹਨਾਂ ਦੀ ਸੰਗਤ ਕਰੀਏ, ਫਿਰ ਉਪਦੇਸ਼ ਦਿੰਦੇ ਆ, ਉਪਦੇਸ਼ ਦੇ ਅਨੁਸਾਰ ਜੀਵਨ ਬਣਾ ਲਈਏ ਤੇ ਮਨ ਨੂੰ ਜਿਹੜੀ ਮੈਲ ਲੱਗੀ ਹੈ, ਉਹ ਲਹਿ ਜਾਂਦੀ ਹੈ। ਹਉਮੈ ਦੁਰਤ ਗਿਆ ਸਭ ਨੀਕਰ। ਤੇ ਹਉਮੈ ਵਾਲਾ ਦੁਰਤ ਜਿਹੜਾ ਪਾਪ ਸੀ ਨਾ, ਉਹ ਨੀਕਰ ਮੈਨੇ ਨਿਕਲ ਜਾਂਦਾ ਸਾਰੇ ਦਾ ਸਾਰਾ। ਜਿਉਂ ਸਾਬਣ ਕਾਪਣ ਕਰਿਆ, ਜਿਵੇਂ ਸਾਬਣ ਤੇ ਕੱਪੜੇ ਵਿੱਚੋਂ ਮੈਲ ਕੱਢ ਦਿੰਦਾ ਨਾ, ਇਸ ਤਰ੍ਹਾਂ ਨਾਮ ਦੇ ਵਿੱਚ ਵੀ ਤਾਕਤ ਆ ਤੇ ਮਨ ਦੇ ਜਿਹੜੇ ਔਗਣ ਆ, ਉਹ ਨਾਮ ਜਪਣ ਦੇ ਨਾਲ ਦੂਰ ਹੋ ਜਾਂਦੇ ਆ। ਕਿਉਂਕਿ ਜਦੋਂ ਨਾਮ ਜਪਣ ਲੱਗ ਪਿਆ, ਬਾਣੀ ਪੜ੍ਹਨ ਲੱਗ ਪਿਆ, ਕੁਦਰਤੀ ਫਿਰ ਮਾੜੀ ਕੁਸੰਗਤ ਛੱਡ ਦਿੰਦਾ, ਕਿਉਂਕਿ ਨਾਮ ਜਪਣ ਵਾਲਾ ਕੁਸੰਗਤ 'ਚ ਫਿਰ ਜਾਊਗਾ ਹੀ ਨਹੀਂ। ਤੇ ਜੋ ਕੁਸੰਗਤ ਛੱਡਤੀ ਤੇ ਔਗਣ ਕੁਦਰਤੀ ਤਿਆਗੇ ਜਾਂਦੇ ਆ, ਨਿਰਜਤਨੇ। ਜਿਸ ਤਰ੍ਹਾਂ ਸਾਬਣ ਕੱਪੜੇ ਨੂੰ ਸ਼ੁੱਧ ਕਰ ਦਿੰਦਾ ਨਾ, ਇਸ ਤਰ੍ਹਾਂ ਨਾਮ ਜਿਹੜਾ ਇਹ ਵੀ ਮਨ ਨੂੰ ਸ਼ੁੱਧ ਕਰ ਦਿੰਦਾ। ਇਹ ਹੁਣ ਇਹ ਆ, ਕਿਸੇ ਦਾ ਮਨ ਘੱਟ ਮੈਲਾ, ਕਿਸੇ ਦਾ ਜ਼ਿਆਦਾ, ਉਹ ਫਿਰ ਉਹਦੇ ਹਿਸਾਬ ਨਾਲ ਮਿਹਨਤ ਕਰਨੀ ਪੈਂਦੀ ਹੈ। ਮਸਤਕ ਲਲਾਟ ਲਿਖਿਆ ਧੁਰ ਠਾਕੁਰ, ਧੁਰੋਂ ਦਰਗਾਹ ਤੋਂ ਠਾਕੁਰ ਨੇ, ਹਾਂਜੀ, ਮਸਤਕ ਮੱਥੇ ਤੇ ਜਿਹੋ ਜਿਹਾ ਲੇਖ ਲਿਖਿਆ ਹੈ ਨਾ, ਮਨ ਦੇ ਜਿਹੜੇ ਲੇਖ ਉਹ ਲਿਖੇ ਹੋਏ ਆ। ਹਾਂਜੀ, ਕਿਉਂਕਿ ਹਰ ਇੱਕ ਜੀਵ ਆਪੋ ਆਪਣੇ ਕਰਮ ਲਿਖਾ ਕੇ ਆਇਆ ਨਾ, ਜਿਹੋ ਜਿਹੇ ਕੀਤੇ ਹੋਏ ਆ, ਜਿਹੜਾ ਮਸਤਕ ਲਲਾਟ, ਹਾਂਜੀ, ਤੇ ਕਹਿੰਦੇ ਮੱਥੇ ਤੇ ਲੇਖ ਲਿਖਿਆ ਕਰਤੇ ਪੁਰਖ ਨੇ ਧੁਰੋਂ, ਗੁਰ ਸਤਿਗੁਰ ਚਰਨ ਉਰ ਧਰਿਆ। ਜਦੋਂ ਮੱਥੇ ਤੇ ਲੇਖ ਲਿਖਿਆ ਨਾ ਗੁਰਮੁਖਤਾਈ ਦਾ, ਤੇ ਫਿਰ ਉਹ ਗੁਰੂ ਜਿਹੜੇ ਵੱਡੇ ਸਤਿਗੁਰੂ ਆ, ਉਹਨਾਂ ਦੇ ਚਰਨਾਂ ਦਾ ਪਿਆਰ ਹਿਰਦੇ ਵਿੱਚ ਧਾਰਨ ਕਰ ਲੈਂਦਾ। ਕਈ ਹੁਣ ਦੇਖਿਆ ਬੱਚੇ ਉਹ ਜੰਮਦੇ ਹੀ ਛੋਟੀ ਉਮਰ 'ਚ ਚੋਰੀਆਂ ਕਰਨ ਲੱਗ ਪੈਂਦੇ ਆ, ਉਹ ਪਿਛਲੇ ਸੰਸਕਾਰ ਉਹੋ ਜਿਹੇ ਆ। ਕਈ ਹੋਰ ਮਾੜੇ ਕੰਮਾਂ 'ਚ ਪ੍ਰਵਿਰਤ ਹੋ ਜਾਂਦੇ। ਕਈ ਬਚਪਨ 'ਚ ਇਹ ਦੇਖ ਲਓ, ਧਰੁਵ ਪ੍ਰਹਲਾਦ ਵਰਗੇ ਸਾਹਿਬਜ਼ਾਦੇ ਵਾਂਗੂ ਨਾਮ ਬਾਣੀ ਲੱਗ ਜਾਂਦੇ ਆ।
ਰਾਮ ਜਪੋ ਜੀ ਐਸੇ ਐਸੇ, ਧਰੁਵ ਪ੍ਰਹਿਲਾਦ ਜਪਿਓ ਹਰ ਜੈਸੇ। ਉਹਦੇ ਨਾਲ ਬਚਪਨ 'ਚ ਹੀ ਭਜਨ ਬਾਣੀ ਵੱਲ ਲੱਗ ਜਾਂਦੇ ਆ। ਹਰ ਇੱਕ ਜੀਵ ਕਰਮਾਂ ਦਾ ਹਿਸਾਬ-ਕਿਤਾਬ ਲੈ ਕੇ ਆਉਂਦਾ। ਹੁਣ ਹੱਥਾਂ ਤੇ ਵੀ ਰੇਖਾਂ ਆ, ਮੱਥੇ ਤੇ, ਪੇਟ ਤੇ ਆ, ਪੈਰਾਂ ਤੇ ਆ। ਜਿਹੜੇ ਸਿਆਣੇ ਜੋਤਸ਼ੀ ਆ ਦੇਖ ਲਓ, ਉਹ ਰੇਖਾਂ ਤੋਂ ਹੀ ਦੱਸ ਦਿੰਦੇ ਆ ਵੀ ਕਿਸ ਤਰ੍ਹਾਂ ਦੇ ਇਹਨਾਂ ਦੇ ਕਰਮ ਹੈਗੇ। ਇਸ ਕਰਕੇ ਉਹ ਵੀ ਪੁਰਸ਼ ਹੈ ਜਿਹੜੇ ਗੁਰੂ ਦੇ ਚਰਨਾਂ ਨੂੰ ਹਿਰਦੇ ਧਾਰਨ ਕਰਦੇ ਆ। ਸਭ ਦਾਲਦ ਦੂਖ ਭੰਜ ਪ੍ਰਭ ਪਾਇਆ। ਸਾਰੇ ਦਾਲਦ ਦਲਿੱਦਰਾਂ ਨੂੰ, ਦੁੱਖਾਂ ਨੂੰ ਭੰਜ ਭੰਜਨ ਕਰਨ ਵਾਲਾ ਪ੍ਰਭੂ ਪਾ ਲਿਆ। ਜਨ ਨਾਨਕ ਨਾਮ ਉਧਰਿਆ। ਜਿਨ੍ਹਾਂ ਜਨਾਂ ਨੇ ਗੁਰੂ ਨਾਨਕ ਸਾਹਿਬ ਦੇ ਨਾਮ ਦੀ ਕਮਾਈ ਕੀਤੀ, ਹਾਂਜੀ, ਉਹ ਕਹਿੰਦੇ ਉਧਰਿਆ, ਉਧਰ ਗਿਆ, ਉਹਨਾਂ ਦਾ ਉਧਾਰ ਹੋ ਗਿਆ, ਉਹਨਾਂ ਨੇ ਕਲਿਆਣ ਪ੍ਰਾਪਤ ਕਰ ਲਈ। ਸੋ ਇਸ ਵਾਸਤੇ ਜਿਹੜੇ ਬਚਨ ਆ, ਬਚਨਾਂ ਦੇ ਵਿੱਚ ਹੀ ਬਰਕਤ ਹੈਗੀ ਆ। ਘਰ ਵਿੱਚ ਵੀ ਬਚਨ ਦੀ ਸਾਂਝ ਹੋਵੇ ਤੇ ਘਰ ਵੀ ਸਤਯੁਗੀ ਬਣ ਜਾਂਦਾ। ਜਥੇਬੰਦੀ ਵਿੱਚ ਹੋਵੇ, ਸੰਗਤ 'ਚ ਹੋਵੇ, ਔਰ ਰਾਜਾ ਪਰਜਾ ਦਾ ਵੀ ਜੇ ਨਿਆਂ ਇਨਸਾਫ ਹੋਵੇ ਤੇ ਫਿਰ ਉੱਥੇ ਵੀ ਸਾਰਾ ਦੇਸ਼ ਵਿੱਚ ਸ਼ਾਂਤੀ ਮਾਹੌਲ ਵਧੀਆ ਬਣ ਜਾਂਦਾ। ਇਸ ਕਰਕੇ ਹੈਗੀ ਹਰ ਥਾਂ ਬਚਨ ਦੀ ਵਡਿਆਈ ਹੈ, ਮੰਨਣ ਦੀ ਵਡਿਆਈ ਹੈ, ਗ੍ਰਹਿਣ ਕਰਨ ਦੀ ਵਡਿਆਈ ਹੈ। ਸੋ ਇਸ ਕਰਕੇ ਕਹਿੰਦੇ ਜਦੋਂ ਗੁਰੂ ਦੀ ਕਿਰਪਾ ਹੋ ਜਾਏ, ਸਾਰੇ ਦਲਿੱਦਰ ਵੀ, ਦੁੱਖ ਵੀ ਭੰਜ ਪ੍ਰਭ ਪਾਇਆ, ਦੁੱਖਾਂ ਨੂੰ ਭੰਜਨ ਕਰਨ ਵਾਲਾ ਪ੍ਰਭੂ ਪਾ ਲਿਆ। ਜਨ ਨਾਨਕ ਨਾਮ ਉਧਰਿਆ। ਕਹਿੰਦੇ ਜਿਨ੍ਹਾਂ ਜਨਾਂ ਨੇ ਨਾਮ ਦੀ ਕਮਾਈ ਕੀਤੀ, ਉਧਰਿਆ, ਉਹਨਾਂ ਦਾ ਉਧਾਰ ਹੋ ਗਿਆ। ਇਸ ਕਰਕੇ ਇਸ ਸੰਸਾਰ ਦੇ ਉੱਤੇ ਜੁਦੇ ਜੁਦੇ ਕਰਮ ਹੈਗੇ ਆ, ਹਰ ਕਰਮ ਦਾ ਪੁੰਨ ਵੀ ਹੈ, ਦਾਨ ਦਾ ਹੈ। ਪਰ ਇਹ ਹੈ ਕਿ ਜਿਵੇਂ ਏਕਾ ਨਾ ਹੋਵੇ, ਸਿਫਰੇ ਕਿੰਨੇ ਲਾਈ ਚਲੋ, ਮੁੱਲ ਕੋਈ ਨਹੀਂ। ਤੇ ਜੇ ਸਿਫਰੇ ਨਾਲ ਏਕਾ ਲੱਗ ਜਾਏ, ਜਿੰਨੇ ਲਾਈ ਜਾਓ ਉਨੀ ਕੀਮਤ ਵਧੀ ਜਾਂਦੀ ਹੈ। ਇਸ ਤਰ੍ਹਾਂ ਜਿਹੜਾ ਜਿੰਨੇ ਵੀ ਕਰਮ ਆ, ਉਹਨਾਂ ਸਾਰਿਆਂ ਦੇ ਉੱਤੇ ਬਾਣੀ ਪੜ੍ਹਨੀ, ਨਾਮ ਜਪਣਾ, ਇਹ ਵੱਡਾ ਕਰਮ ਹੈ। ਇਹਦਾ ਮਤਲਬ ਇਹ ਨਹੀਂ ਕਿ ਦੂਜੇ ਕਰਮ ਕਰਨੇ ਨਹੀਂ, ਉਹ ਵੀ ਕਰਨੇ ਆ। ਹਾਂਜੀ, ਤੇ ਉਹ ਸੇਵਾ ਕਰਦਿਆਂ ਵੀ ਨਾਲ ਨਾਲ ਬਾਣੀ ਪੜ੍ਹਨੀ ਹੈ, ਸਿਮਰਨ ਕਰਨਾ, ਗੱਲਾਂ ਨਹੀਂ ਕਰਨੀਆਂ, ਨਿੰਦਿਆ ਚੁਗਲੀ ਜਿਹੜੀ ਹੈ ਉਹ ਨਹੀਂ ਕਰਨੀ। ਸੋ ਇਸ ਵਾਸਤੇ ਕਿ ਮਹਾਂਪੁਰਖ ਜਿਹੜੇ ਉਹਨਾਂ ਦੇ ਜੀਵਨ ਤੋਂ ਸੇਧ ਮਿਲਦੀ, ਜਿਵੇਂ ਪ੍ਰਕਾਸ਼ ਤਾਂ ਉਹੀ ਹੈ ਤੇ ਪਤੰਗਾ ਦੀਵੇ ਦੀ ਲਾਟ ਤੇ ਸੜ ਕੇ ਮਰ ਜਾਂਦਾ, ਉਹਦਾ ਪ੍ਰੇਮ ਇਹੋ ਜਿਹਾ।
ਤੇ ਦੂਜੇ ਜਿਹੜੇ ਹੈਗੇ ਕਿਰਲੀਆਂ, ਡੱਡੂ ਆ, ਉਹ ਪ੍ਰਕਾਸ਼ ਵਿੱਚ ਕੀੜੇ ਖਾਣ ਆਉਂਦੇ ਆ, ਹਾਂ, ਤੇ ਸੱਪ ਡੱਡੂ ਖਾਣ ਆ ਜਾਂਦਾ, ਉਹ ਪ੍ਰਕਾਸ਼ ਵਿੱਚ ਕੀੜੇ ਮਕੌੜੇ ਖਾਂਦੇ ਆ। ਤੇ ਜਿਹੜੇ ਸਿਆਣੇ ਬੰਦੇ ਆ, ਹਾਂਜੀ, ਉਹ ਪ੍ਰਕਾਸ਼ ਦੇ ਵਿੱਚ ਭਜਨ ਬਾਣੀ ਕਰਦੇ ਆ, ਬਾਣੀ ਪੜ੍ਹਨਗੇ, ਨਾਮ ਜਪਣਗੇ, ਹੋਰ ਵਿਹਾਰ ਕਰਨਗੇ। ਤੇ ਜਿਹੜੇ ਚੋਰ ਚਕਾਰੇ ਆ, ਉਹ ਵੀ ਚੋਰ ਬੈਟਰੀ ਲੈ ਕੇ ਲੋਕਾਂ ਦਾ, ਹਾਂਜੀ, ਘਰ ਵੀ ਕਿੱਥੇ ਕਿੱਥੇ ਚੀਜ਼ ਪਈ ਹੈ, ਚੋਰੀ ਕਰਨਗੇ। ਪ੍ਰਕਾਸ਼ ਤੇ ਇੱਕੋ ਹੀ ਆ ਨਾ, ਪਰ ਉਹਦੀ ਵਰਤੋਂ ਤੇ ਦੁਰਵਰਤੋਂ ਉਹ ਜੁਦਾ ਜੁਦਾ। ਹੁਣ ਇਹ ਜਿਹੜੇ ਉਹ ਪ੍ਰਕਾਸ਼ ਜਾ ਕੇ ਕੀੜੇ ਖਾਂਦੇ ਆ, ਜਿਹੜਾ ਪਤੰਗਾ ਉਹ ਆਪਣੀ ਜਾਨ ਕੁਰਬਾਨ ਕਰ ਦਿੰਦਾ। ਗੁਰਸਿੱਖ ਜਿਹੜੇ ਉਹ ਪ੍ਰਕਾਸ਼ ਨਾਲ ਬਾਣੀ ਪੜ੍ਹਨਗੇ, ਹਾਂਜੀ, ਜਾਂ ਹੋਰ ਸ਼ੁਭ ਕੰਮ ਕਰਨਗੇ। ਪ੍ਰਕਾਸ਼ ਇੱਕੋ ਹੀ ਹੈ। ਉਹ ਜਿਹੋ ਜਿਹੇ ਬੰਦੇ ਦੀ ਸੁਰਤੀ ਬਿਰਤੀ ਹੈ, ਉਹ ਪ੍ਰਕਾਸ਼ ਤੋਂ ਉਹੀ ਕੰਮ ਲੈਂਦਾ। ਸਾਡੇ ਅੰਦਰ ਆਤਮਾ ਦੀ ਸ਼ਕਤੀ ਪਰਮਾਤਮਾ ਨੇ ਸਭ ਨੂੰ ਇੱਕੋ ਜਿਹੀ ਦਿੱਤੀ ਹੈ। ਉਹਦੀ ਵਰਤੋਂ, ਹਾਂਜੀ, ਕਰਨ ਦਾ ਢੰਗ ਜਿਨ੍ਹਾਂ ਨੂੰ ਆ ਗਿਆ, ਉਹ ਤਾਂ ਫਿਰ ਨਾਮ ਜਪਣਗੇ, ਪਵਿੱਤਰ ਕਰਮ ਕਰਨਗੇ। ਤੇ ਜਿਨ੍ਹਾਂ ਨੂੰ ਨਹੀਂ, ਉਹ ਆਤਮਾ ਦੀ ਸ਼ਕਤੀ ਪਾ ਕੇ ਮਾੜੇ ਕੰਮ ਕਰਦੇ ਆ। ਤੇ ਉਹਨਾਂ ਦਾ ਫਲ ਜਿਹੜਾ ਵੱਖਰਾ ਵੱਖਰਾ। ਜਿਹੋ ਜਿਹਾ ਕਰਮ ਕਰਦਾ, ਉਹਦਾ ਫਲ ਤਾਂ ਫਿਰ ਵੱਖਰਾ ਹੀ ਹੋਣਾ ਨਾ। ਜੇ ਉੱਥੇ ਦੋਸ਼ ਦੇਵੇ, ਹਾਂਜੀ, ਦੋਸ਼ ਤਾਂ ਆਪਣਾ ਹੀ, ਦੱਦਾ ਦੋਸ਼ ਨਾ ਦਿਓ ਕਿਸੇ, ਦੋਸ਼ ਕਰਮਾ ਆਪਣਿਆ, ਜੋ ਮੈਂ ਕੀਆ ਸੋ ਮੈਂ ਪਾਇਆ, ਦੋਸ਼ ਨਾ ਦੀਜੈ ਅਵਰ ਜਨਾ। ਦੂਏ ਨੂੰ ਦੋਸ਼ ਦੇਣਾ ਤਾਂ ਠੀਕ ਨਹੀਂ। ਇਸ ਕਰਕੇ ਫਿਰ ਇਹ ਹੈ ਕਿ ਪਰਮਾਤਮਾ ਕਿਸੇ ਨਾਲ ਦਵੈਸ਼ ਨਹੀਂ ਕਰਦਾ। ਜਿਵੇਂ ਹੁਣ ਪਿਤਾ ਨੇ ਪੁੱਤਰਾਂ ਨੂੰ ਪੈਸੇ ਦਿੱਤੇ ਵੀ ਜਾਓ ਮੇਲਾ ਦੇਖਿਓ। ਹੁਣ ਕਈ ਤਾਂ ਜਾ ਕੇ ਉੱਥੇ ਸਿਨੇਮਾ ਦੇਖਣ ਚੱਲ ਜਾਣਗੇ, ਡਾਂਸ ਹੁੰਦੇ, ਨਾਚ ਮੁਜਰੇ ਹੁੰਦੇ, ਉੱਧਰ ਚੱਲ ਜਾਣਗੇ। ਕੋਈ ਚੰਗਾ ਚੋਸਾ ਖਾ ਪੀ ਲੈਣਗੇ। ਕਈ ਹੁਣ ਉਹ ਮੇਲੇ ਚੋਂ ਜਾ ਕੇ ਕੋਈ ਗ੍ਰੰਥ ਜਾਂ ਕੋਈ ਹੋਰ ਚੰਗੀ ਚੀਜ਼ ਖਰੀਦ ਲੈਣਗੇ, ਹਾਂਜੀ, ਜਾਂ ਕੋਈ ਘਰ ਦਾ ਸਮਾਨ ਬਣਾ ਲੈਣਗੇ। ਰੁਪਈਆ ਤੇ ਇੱਕੋ ਹੀ ਆ ਨਾ, ਚਾਹੇ ਉਹਦੀ ਬੋਤਲ ਲੈ ਕੇ ਕੋਈ ਪੀ ਲਵੇ, ਚਾਹੇ ਗੁਟਕਾ ਲੈ ਕੇ ਨਿਤਨੇਮ ਕਰ ਲਵੇ। ਹਾਂਜੀ, ਪੈਸੇ ਦਾ ਦੋਸ਼ ਨਹੀਂ, ਵਰਤੋਂ ਵਾਲੇ ਦਾ ਦੋਸ਼ ਹੈ।
ਵੀ ਉਹ ਪੈਸੇ ਦੀ ਦੁਰਵਰਤੋਂ ਕਰਦਾ ਕਿ ਮਾੜੀ ਵਰਤੋਂ ਕਰਦਾ। ਇਸੇ ਤਰ੍ਹਾਂ ਹੀ ਆ ਕਿ ਪ੍ਰਕਾਸ਼ ਜਾਂ ਸ਼ਕਤੀ ਰੱਬ ਨੇ ਸਾਰਿਆਂ ਨੂੰ ਦਿੱਤੀ ਹੈ, ਉਹਦੀ ਉਹ ਵਰਤੋਂ ਕਿਹੋ ਜਿਹੀ ਕਰਦਾ, ਉਹਦਾ ਫਿਰ ਫਲ ਉਹੋ ਜਿਹਾ ਹੀ ਹੈ। ਤੇ ਜਿਹੜੇ ਗੁਰਮੁਖ ਆ, ਉਹਦੀ ਸ਼ਕਤੀ ਨੂੰ ਪਾ ਕੇ ਭਲਾ ਕਰਦੇ ਆ। ਹਾਂਜੀ, ਹੁਣ ਕਈ ਤਾਂ ਵਿੱਦਿਆ ਲੈ ਕੇ ਪਰਉਪਕਾਰ ਕਰਦੇ ਆ, ਕਈ ਵਿੱਦਿਆ ਪੜ੍ਹ ਕੇ ਇੱਕ ਦੂਜੇ ਨਾਲ ਵਾਦ ਵਿਵਾਦ ਝਗੜੇ ਕਰੀ ਜਾਂਦੇ ਆ, ਕਈ ਮਾਇਆ ਨੂੰ ਪਾ ਕੇ ਪੁੰਨ ਦਾਨ ਨੇਕੀ ਵਾਲੇ ਕੰਮ ਕਰਦੇ ਆ, ਕਈਆਂ ਨੂੰ ਕੋਈ ਰਾਜ ਸ਼ਕਤੀ ਮਿਲ ਜਾਂਦੀ ਹੈ, ਉਹ ਗਰੀਬਾਂ ਤੇ ਜ਼ੁਲਮ ਢਾਉਣ ਲੱਗ ਜਾਂਦੇ ਆ। ਹਾਂਜੀ, ਤੇ ਜਦੋਂ ਜਿਹੜੇ ਸੰਤ ਜਨ ਆ, ਉਹ ਉਹਦੀ ਸ਼ਕਤੀ ਲੈ ਕੇ ਪਰਉਪਕਾਰ ਵਾਲੇ, ਨੇਕੀ ਵਾਲੇ ਕੰਮ, ਭਲੇ ਕੰਮ ਕਰਦੇ ਆ। ਆਪ ਵੀ ਨਾਮ ਜਪਦੇ, ਲੋਕਾਂ ਨੂੰ ਵੀ ਜਪਾਉਂਦੇ ਆ, ਆਪ ਵੀ ਸੇਵਾ ਕਰਦੇ ਆ, ਦੂਜਿਆਂ ਨੂੰ ਵੀ ਸੇਵਾ ਲਾਉਂਦੇ ਆ, ਪਰਉਪਕਾਰ ਵੱਲ ਲਾਉਂਦੇ ਆ। ਹਾਂਜੀ, ਉਹਨਾਂ ਦਾ ਇਸ ਤਰ੍ਹਾਂ ਦਾ ਵਿਹਾਰ ਹੈਗਾ। ਉਹ ਹੁਣ ਸੰਗਤ ਕੁਸੰਗਤ ਦੇ ਉੱਤੇ ਹੈ। ਜੇ ਹੁਣ ਚੋਰਾਂ ਦੀ ਸੰਗਤ ਕਰੇ, ਚੋਰ ਬਣ ਜਾਏਗਾ। ਬਾਕੀ ਮਾਤਾ ਦੇ ਉੱਤੇ ਵੀ ਹੈ। ਹੁਣ ਸ਼ਿਵਾਜੀ ਮਰਹੱਟਾ, ਰਾਣਾ ਪ੍ਰਤਾਪ ਆ ਤੇ ਮਾਈਆਂ ਨੂੰ, ਤੇ ਜੇ ਉਹ ਹੀ ਹੋਵੇ, ਮਾਂ ਚੋਰਟੀ ਹੋਵੇ, ਉਹ ਫਿਰ ਚੋਰੀ ਜਾਂ ਡਕੈਤੀ ਸਿਖਾਲ ਦੂਗੀ। ਤੇ ਜੇ ਕੋਈ ਪੁੰਨ ਦਾਨ ਵਾਲੀ, ਸਿਮਰਨ ਵਾਲੀ ਹੈ, ਉਧਰ ਲਾ ਦੂਗੀ। ਤੇ ਗਾਂਹ ਫਿਰ ਅੱਗੇ ਹੋਰ ਸੁਸਾਇਟੀਆਂ, ਸਕੂਲਾਂ, ਕਾਲਜਾਂ 'ਚ, ਯੂਨੀਵਰਸਿਟੀਆਂ ਮਿਲਦੀਆਂ, ਉੱਥੇ ਵੀ ਹੁਣ ਕਈ ਤੇ ਚੰਗੇ ਜਿਹੜੇ ਆ, ਉਹ ਫਿਰ ਚੰਗੀਆਂ ਡਿਗਰੀਆਂ ਲੈ ਲੈਂਦੇ ਆ, ਤੇ ਜਿਹੜੇ ਮਾੜੀ ਸੁਸਾਇਟੀ ਆ, ਉਹ ਜੀਵਨ ਬਰਬਾਦ ਕਰ ਲੈਂਦੇ ਆ। ਇਸ ਕਰਕੇ ਇਹ ਹੁਣ ਬੰਦੇ ਨੂੰ ਆਪ ਵਿਚਾਰਨਾ ਚਾਹੀਦਾ ਕਿ ਮੈਂ ਕਿਹੜੀ ਸੰਗਤ ਕਰਨੀ, ਕਿੱਧਰ ਜਾਣਾ, ਉਹਦਾ ਫਲ ਜਿਹੜਾ ਉਹ ਵੱਖਰਾ। ਜਿਵੇਂ ਹੁਣ ਮਹਾਰਾਜ ਕਥਾ ਕਰਦੇ ਹੁੰਦੇ ਸੀ, ਇੱਕ ਪ੍ਰੇਮੀ ਨੇ ਵੇਸਵਾ ਦੇ ਜਾਣਾ, ਇੱਕ ਮਹਾਰਾਜ ਲਾਉਂਦਾ ਸੀ, ਤੇ ਉਹ ਇੱਕ ਦਿਨ ਗਏ ਤੇ ਜਿਹੜਾ ਗੁਰਸਿੱਖ ਸੀ ਉਹਦੇ ਪੈਰ 'ਚ ਕੰਡਾ ਲੱਗ ਗਿਆ। ਦੂਆ ਜਿਹੜਾ ਸੀ ਉਹਨੂੰ ਸੋਨੇ ਦੀ ਮੋਹਰ ਲੱਝੀ। ਕਹਿੰਦੇ, ਲੈ ਤੂੰ ਸੰਤਾਂ ਕੋਲ ਜਾਣਾ, ਤੇਰੇ ਕੰਡਾ ਵੱਜਾ, ਮੈਂ ਮਾੜੇ ਪਾਸੇ ਜਾਣਾ ਤੇ ਮੈਨੂੰ ਮੋਹਰ ਮਿਲੀ। ਵੀ ਕਲਯੁਗ 'ਚ ਕਈਆਂ ਨੂੰ ਭੁਲੇਖਾ ਹੈ ਮਾੜੇ ਕੰਮਾਂ ਵਾਲਾ ਜ਼ਿਆਦਾ ਤਰੱਕੀ ਕਰਦਾ, ਇਹ ਇੱਕ ਭਰਮ ਆ। ਤੇ ਕਹਿੰਦਾ, ਲੈ ਮੈਂ ਮਾੜੇ ਪਾਸੇ ਜਾਣਾ, ਮੈਨੂੰ ਸੋਨੇ ਦੀ ਮੋਹਰ ਮਿਲੀ, ਤੇਰੇ ਪੈਰ 'ਚ ਕੰਡਾ ਲੱਗਾ। ਉਹ ਹੁਣ ਸੰਗਤ ਥੋੜ੍ਹਾ ਲੇਟ ਹੋ ਗਿਆ, ਦੇਰੀ ਹੋ ਗਈ। ਮਹਾਰਾਜ ਕਹਿੰਦੇ ਵੀ ਅੱਜ ਦੇਰੀ ਨਾਲ। ਕਹਿੰਦੇ, ਮਹਾਰਾਜ, ਉਹ ਕੰਡਾ ਲੱਗ ਗਿਆ, ਇੱਕ ਬੰਦਾ ਮਾੜੇ ਪਾਸੇ ਜਾਂਦਾ, ਉਹਨੂੰ ਮੋਹਰ ਮਿਲੀ। ਮਹਾਰਾਜ ਕਹਿੰਦੇ, ਉਹਨੂੰ ਬੁਲਾ। ਜਿਹਲੇ ਬੁਲਾਇਆ, ਕਹਿੰਦੇ, ਜਿੱਥੋਂ ਮੋਹਰ ਮਿਲੀ ਜਗ੍ਹਾ ਪੁੱਟ।
ਜਿਸਲੇ ਜਗ੍ਹਾ ਪੁੱਟੀ, ਉੱਥੇ ਇੱਕ ਚਟੂਰਾ ਸੀ, ਉਹ ਕੋਲਿਆਂ ਦਾ ਭਰਿਆ ਭਾਂਡਾ। ਕਹਿੰਦੇ ਇਹਦੇ ਪਿਛਲੇ ਪੁੰਨ ਦੀਆਂ ਸਾਰੀਆਂ ਮੋਹਰਾਂ ਸੀਆਂ। ਹਾਂਜੀ, ਇਹ ਰੋਜ਼ ਮਾੜੇ ਪਾਸੇ ਜਾਂਦਾ ਸੀ, ਮੋਹਰਾਂ ਸਾਰੀਆਂ ਕੋਲੇ ਬਣ ਗਈਆਂ। ਹਾਂਜੀ, ਸਿਰਫ ਇੱਕ ਰਹਿੰਦੀ ਸੀ ਮੋਹਰ, ਉਹ ਵੀ ਅੱਜ ਬੇਸਵਾਦੇ ਜਾਇਆ, ਉਹ ਵੀ ਕੋਲੇ ਬਣ ਗਈ। ਤੇ ਜਿਹੜਾ ਸਾਡੇ ਗੁਰਸਿੱਖ ਹੁੰਦਾ ਸੀ ਤੇ ਇਸ ਨੇ ਫਾਂਸੀ ਲਟਕਣਾ ਸੀ ਕਰਮ ਕਰਕੇ, ਇਹ ਸੰਗਤ 'ਚ ਆਉਂਦਾ ਸੀ, ਸੰਗਤ 'ਚ ਆਉਣ ਨਾਲ ਇਹਦਾ ਕਰਮ ਕੱਟਿਆ ਗਿਆ, ਸੂਲੀ ਦੀ ਸੂਲ ਬਣ ਗਈ ਹੈ। ਇਸ ਕਰਕੇ ਜਿਹੜਾ ਸੰਗਤ ਕਰਨੇ ਦੇ ਨਾਲ ਬੜੇ ਬੜੇ ਜਿਹੜੇ ਸੰਕਟ ਆ, ਉਹ ਟਲ ਜਾਂਦੇ ਆ। ਇਸ ਕਰਕੇ ਫਿਰ ਬਾਣੀ ਪੜ੍ਹਨ ਦਾ, ਸੰਗਤ ਕਰਨ ਦਾ ਜਿਹੜਾ ਫਲ ਆ, ਉਹ ਜ਼ਰੂਰ ਮਿਲਦਾ ਆ, ਜਿਹੋ ਜਿਹੀ ਸੰਗਤ ਕਰਦਾ। ਹਾਂਜੀ, ਹੁਣ ਕੇਲੇ ਦੇ ਨੇੜੇ, ਕੇਲਾ ਬੇਰੀ ਦੇ ਨੇੜੇ ਆ। ਹਾਂਜੀ, ਉਹ ਚੀਰ ਚੀਰ ਕੇ ਉਹਨੂੰ ਲੀਰੋ ਲੀਰ ਕਰ ਦਿੰਦੀ ਨਾ, ਤੇ ਉਹ ਝੂਲੇ ਉਹ ਚੀਰੀਏ। ਇਸ ਤਰ੍ਹਾਂ ਸਾਕਤ ਬੰਦਾ ਜਿਹੜਾ, ਉਹਦੀ ਸੰਗਤ ਕਰੋਗੇ, ਦੁੱਖ ਹੋਊਗਾ, ਸੁੱਖ ਨਹੀਂ। ਤੇ ਜੇ ਗੁਰਮੁਖ ਜਨਾਂ ਦੀ ਸੰਗਤ ਕਰੀਏ, ਉੱਥੇ ਸੁੱਖ ਹੋਵੇਗਾ। ਇਸ ਕਰਕੇ ਮਹਾਰਾਜ ਨੇ ਉਪਦੇਸ਼ ਦਿੱਤਾ। ਤੇ ਜਿਹੜੇ ਮਹਾਤਮਾ ਜਨ ਆ, ਦੇਖਣ ਚਾਖਣ ਨੂੰ ਤਾਂ ਉਹਨਾਂ ਦੇ ਸਰੀਰ ਵੀ ਆਪਣੇ ਵਰਗੇ ਹੀ ਆ, ਪਰ ਇਹ ਆ ਕਿ ਉਹਨਾਂ ਨੇ ਸਤ ਸੰਗਤ ਕਰਕੇ ਉੱਚਾ ਸੁੱਚਾ ਜੀਵਨ ਬਣਾ ਲਿਆ ਹੁੰਦਾ। ਉਹਨਾਂ ਨੂੰ ਕੋਈ ਸੰਤ ਕਹਿੰਦਾ, ਕੋਈ ਭਾਈ ਸਾਹਿਬ ਕਹਿੰਦਾ, ਕੋਈ ਗੁਰਸਿੱਖ ਕਹਿੰਦਾ, ਕੋਈ ਮਹਾਂਪੁਰਸ਼ ਮਹਾਤਮਾ ਕਹਿ ਦਿੰਦਾ, ਕੋਈ ਗੁਰਮੁਖ ਕਹਿ ਦਿੰਦਾ। ਇਸ ਕਰਕੇ ਉਹਨਾਂ ਲਈ ਸ਼ੁਭ ਨਾਮ ਵਰਤੇ ਜਾਂਦੇ ਆ। ਤੇ ਜੇ ਦੂਏ ਪਾਸੇ ਮਾੜੇ ਜਾਂਦਾ, ਉਹਨਾਂ ਦੇ ਵੀ ਨਾਂ ਇਹ ਬੈਲੀ ਹੈ, ਇਹ ਚੋਰ ਹੈ, ਇਹ ਡਾਕੂ ਹੈ, ਇਹ ਬਦਮਾਸ਼, ਉਹਨਾਂ ਦੇ ਇਹੋ ਜਿਹੇ ਨਾਂ ਪੈ ਜਾਂਦੇ ਆ। ਤੇ ਇਸ ਕਰਕੇ ਬੰਦਾ ਉਹੀ ਹੈ। ਤੇ ਜੋ ਜੈਸੀ ਸੰਗਤ ਕਰੇ, ਸੋ ਤੈਸੋ ਹੀ ਫਲ ਖਾਏ। ਜਿਹੋ ਜਿਹੀ ਸੰਗਤ ਕਰਦਾ, ਉਹੋ ਜਿਹਾ ਫਲ ਜਿਹੜਾ ਉਹਨੂੰ ਖਾਣਾ ਪੈਂਦਾ, ਭੋਗਣਾ ਪੈਂਦਾ। ਇਸ ਕਰਕੇ ਫਿਰ ਚੰਗੀ ਸੰਗਤ ਕਰਨੀ ਇਹੀ ਠੀਕ ਹੈ। ਤੇ ਮਹਾਂਪੁਰਸ਼ਾਂ ਕੋਲ ਜਾਣ ਦਾ ਮਤਲਬ ਵੀ ਇਹੀ ਹੈ ਕਿ ਅਸੀਂ ਔਗਣਾਂ ਨੂੰ ਛੱਡ ਕੇ ਚੰਗੇ ਗੁਣ ਧਾਰੀਏ, ਭਜਨ ਬਣ ਕੇ ਕਰਕੇ ਆਪਣਾ ਜਨਮ ਸਵਾਰ ਲਈਏ। ਸੋ ਇਸ ਤਰ੍ਹਾਂ ਬਾਬਾ ਅਜੀਤ ਸਿੰਘ, ਹੋਰ ਵੀ ਗੁਰਮਤਿ ਵਿੱਚ ਬੇਅੰਤ ਮਹਾਂਪੁਰਖ ਪਿੱਛੇ ਵੀ ਹੋਏ ਆ, ਹੁਣ ਵੀ ਗਾਂਹ ਵੀ ਹੁੰਦੇ ਰਹਿਣੇ ਆ। ਇਹ ਪਰਮੇਸ਼ਰ ਦੇ ਵਿੱਚ ਆਪਣਾ ਉਹਦੇ ਪ੍ਰਬੰਧ ਵਿੱਚ ਇਸ ਤਰ੍ਹਾਂ ਚੱਲਦਾ।
ਸੋ ਬਾਕੀ ਇਹ ਵੀ ਸਮੇਂ ਸਮੇਂ ਨਾਲ ਜਿਹੜੇ ਜਿਹੜੇ ਇਲਾਕੇ ਜਿੱਥੇ ਜਿੱਥੇ ਕੋਈ ਮਹਾਂਪੁਰਸ਼ਾਂ ਨੇ ਸੇਵਾ ਲੱਗੀਆਂ ਹੁੰਦੀਆਂ, ਜਿਵੇਂ ਜਿਵੇਂ ਉਸ ਤਰ੍ਹਾਂ ਉਹ ਆਪਣਾ ਕਰਦੇ ਕਰਾਉਂਦੇ ਆ, ਕਰਕੇ ਚਲੇ ਜਾਂਦੇ ਆ। ਸੋ ਬਾਕੀ ਉਹਦੇ ਘਰ 'ਚ ਬੇਅੰਤ ਹੀ ਹੈ। ਹੁਣ ਸੋਦਰ ਦੀ ਪੌੜੀ ਪੜ੍ਹ ਲਈਏ, ਉੱਥੇ ਕਿੰਨਾ ਲਿਖਿਆ ਵੀ ਫਲਾਣੇ ਫਲਾਣੇ ਭਜਨ ਕਰਦੇ ਆ। ਅਖੀਰ ਕਿਹਾ, ਹੋਰ ਕੇਤੇ ਗਾਵਨ ਸੇ ਮੈਂ ਚਿਤ ਨ ਆਵਨ ਨਾਨਕ ਏਹ ਵਿਚਾਰੇ। ਕਹਿੰਦੇ ਮਹਾਰਾਜ ਕਹਿੰਦੇ ਹੋਰ ਬਹੁਤ ਗਾਉਂਦੇ, ਕਿੰਨੇ ਕੋਈ ਕਹਿੰਦੇ ਗਿਣਤੀ ਨਹੀਂ। ਅਸੀਂ ਵਿਚਾਰ ਕੀਤਾ ਵੀ ਅੰਤ ਨਹੀਂ ਕੋਈ ਵੀ। ਇਹ ਨਹੀਂ ਕਿ ਫਲਾਣਾ ਭਜਨ ਕੀਤਾ, ਗਾਂਹ ਕੋਈ ਨਹੀਂ। ਇਹ ਤਾਂ ਮੁੱਢ ਕਦੀਮ ਤੋਂ ਤੁਰਿਆ ਆਇਆ, ਚੱਲ ਰਿਹਾ, ਚੱਲਦਾ ਹੀ ਰਹਿਣਾ। ਸੋ ਇਸ ਕਰਕੇ ਆਹ 9 ਭਾਦਰੋਂ ਦੇ ਦਿਨ ਤੇ ਸੰਗਤਾਂ ਉਹਨਾਂ ਦੇ ਨਗਰ 'ਚ ਵੀ ਬਰਸੀ ਮਨਾਉਣੀ, ਇੱਥੇ ਵੀ ਕੋਈ ਉਸ ਇਲਾਕੇ ਦੀ ਜਾਂ ਉਹਨਾਂ ਦੇ ਪਿਆਰ ਸ਼ਰਧਾ ਵਾਲੀ ਸੰਗਤ ਜਿਨ੍ਹਾਂ ਨੇ ਉਹਨਾਂ ਦੀ ਸੰਗਤ ਕੀਤੀ ਹੈ, ਔਰ ਸੰਗਤ ਕਰਕੇ ਮਹਾਂਪੁਰਸ਼ਾਂ ਤੋਂ ਅਸੀਸਾਂ ਬਖਸ਼ਿਸ਼ਾਂ ਲਈਆਂ, ਉਹ ਵੀ ਪ੍ਰਦੇਸਾਂ 'ਚ ਵੀ ਆ ਕੇ ਯਾਦ ਕਰਦੇ ਆ, ਦਿਨ ਮਨਾਉਂਦੇ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।